ਇਹ ਤੋਂ ਨਿਕੰਮਾ, ਨਲਾਇਕ, ਨਖਿੱਧ ਬੰਦਾ ਕੋਈ ਨਹੀਂ ਹੋ ਸਕਦਾ ਭਗਵੰਤ ਮਾਨ ਵਰਗਾ। ਸਭ ਤੋਂ ਨਖਿੱਧ, ਨਲਾਇਕ। ਮੈਨੂੰ ਲੱਗਦਾ ਸ਼ਰਮ ਆਉਂਦੀ ਹੈ ਕਹਿੰਦੇ ਕਿ ਆਪਣਾ ਚੀਫ ਮਿਨਿਸਟਰ ਹੈ। ਮੈਨੂੰ ਯਾਦ ਹੈ, ਸਭ ਤੋਂ ਪਹਿਲੇ ਟੈਲੀਫੋਨ ਮੈਨੂੰ ਆਇਆ ਸੀ ਜਦੋਂ ਭਗਵੰਤ ਮਾਨ ਨੂੰ ਜਹਾਜ਼ ਤੋਂ ਕੱਢਿਆ ਗਿਆ। ਹੋਇਆ ਕੀ ਵੀ ਉਹ ਫਸਟ ਕਲਾਸ ਦੀ ਤਾਂ ਮੁੱਖ ਮੰਤਰੀ ਦੀ ਟਿਕਟ ਸੀ, ਫਸਟ ਕਲਾਸ ਲਾਊਂਜ ਚ ਲੈ ਗਏ। ਜਦੋਂ ਫਸਟ ਕਲਾਸ ਲਾਊਂਜ ਚ ਲੈ ਗਏ, ਨਹੀਂ, ਜਹਾਜ਼ ਥੋੜਾ, ਜਹਾਜ਼ ਲੇਟ ਵੀ ਨਹੀਂ, ਉਹ ਘੰਟਾ ਕੁ ਪਹਿਲੇ ਲੈ ਜਾਂਦੇ ਆ। ਜਦੋਂ ਤੁਸੀਂ ਫਸਟ ਕਲਾਸ ਲਾਊਂਜ ਜਾਂਦੇ, ਸਭ ਤੋਂ ਪਹਿਲੇ ਵਿਸਕੀ ਪਈ ਹੁੰਦੀ ਹੈ, ਸਭ ਤੋਂ ਪਹਿਲੇ ਵਿਸਕੀ ਪਈ ਹੁੰਦੀ ਹੈ। ਤੇ ਨਾਲ ਦੇ ਨਾਲ ਇਹਨਾਂ ਨੇ ਦੇਖਿਆ ਕਿ ਚਲੋ ਸ਼ੁਰੂ ਕਰ ਲਓ ਲਾਲ, ਤੇ ਬੜੀ ਸਪੀਡ ਨਾਲ।